ਗੁਰਸਿੱਖ ਕੁੜੀ ਮਹਿਕਦੀਪ ਦਾ ਨਾਮ ਇਸ ਵੇਲੇ ਹਰ ਪਾਸੇ ਚਰਚਾਵਾਂ ਦਾ ਕੇਂਦਰ ਬਣਿਆ ਹੋਇਆ ਹੈ। ਕੁਝ ਹਫ਼ਤਿਆਂ ਤੋਂ ਉਸ ਦੀ ਨਿੱਜੀ ਜ਼ਿੰਦਗੀ ਨਾਲ ਜੁੜੀਆਂ ਕਈ ਗੱਲਾਂ ਸੋਸ਼ਲ ਪਲੇਟਫਾਰਮਾਂ ਤੇ ਤੇਜ਼ੀ ਨਾਲ ਫੈਲ ਰਹੀਆਂ ਹਨ। ਸ਼ਾਇਦ ਤੁਸੀਂ ਇਸ ਮਾਮਲੇ ਬਾਰੇ ਕੁਝ ਜਾਣਦੇ ਵੀ ਹੋਵੋ, ਪਰ ਅਸੀਂ ਇੱਥੇ ਪੂਰੀ ਕਹਾਣੀ ਨੂੰ ਸੰਖੇਪ ਅਤੇ ਸਾਫ਼ ਲਫ਼ਜ਼ਾਂ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਮਹਿਕਦੀਪ ਦਾ ਵਿਆਹ ਮਨਿੰਦਰ ਮਾਂਗਟ ਦੇ ਛੋਟੇ ਭਰਾ ਰਵੀ ਨਾਲ ਹੋਇਆ ਸੀ। ਮਨਿੰਦਰ ਆਪਣੇ ਵਲੌਗਾਂ ਅਤੇ ਕੈਨੇਡਾ ਵਾਲੀ ਲਾਈਫ ਸਟਾਈਲ ਕਰਕੇ ਕਾਫੀ ਮਸ਼ਹੂਰ ਹੈ ਅਤੇ ਇਹ ਸਾਰਾ ਪਰਿਵਾਰ ਕਾਫੀ ਸਮੇਂ ਤੋਂ ਕੈਨੇਡਾ ਵਿੱਚ ਹੀ ਵਸਦਾ ਆ ਰਿਹਾ ਸੀ। ਕੁਝ ਮਹੀਨੇ ਪਹਿਲਾਂ ਮਹਿਕਦੀਪ ਦੀ ਸਿਹਤ ਬਹੁਤ ਪ੍ਰਭਾਵਿਤ ਹੋਈ ਅਤੇ ਉਸਨੇ ਦੱਸਿਆ ਕਿ ਉਹ ਮਾਨਸਿਕ ਦਬਾਅ ਅਤੇ ਡਿਪਰੈਸ਼ਨ ਨਾਲ ਜੂਝ ਰਹੀ ਹੈ। ਪਰਿਵਾਰ ਨੇ ਸੋਚਿਆ ਕਿ ਜੇ ਉਹ ਆਪਣਾ ਇਲਾਜ ਪੰਜਾਬ ਦੇ ਵਿੱਚ ਆ ਕੇ ਕਰਵਾਏਗੀ ਤਾਂ ਸ਼ਾਇਦ ਉਸ ਦੀ ਤਬੀਅਤ ਵਿੱਚ ਸੁਧਾਰ ਆ ਸਕਦਾ ਹੈ। ਇਸੇ ਕਾਰਨ ਉਸ ਨੂੰ ਇਕੱਲਿਆਂ ਹੀ ਪਰਿਵਾਰ ਨੇ ਪੰਜਾਬ ਭੇਜ ਦਿੱਤਾ। ਜਿਵੇਂ ਹੀ ਇਹ ਖਬਰ ਆਈ ਅਤੇ ਸੋਸ਼ਲ ਮੀਡੀਆ ਤੇ ਪਹੁੰਚੀ ਤਾਂ ਲੋਕਾਂ ਨੇ ਤੁਰੰਤ ਵੱਖ-ਵੱਖ ਕਹਾਣੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਨੇ ਕਿਹਾ ਕਿ Mehak ਨੂੰ ਇਕੱਲਿਆਂ ਭੇਜਣਾ ਗਲਤ ਫੈਸਲਾ ਸੀ। ਕਿਸੇ ਨੇ ਕਿਹਾ ਕਿ ਰਵੀ ਨੇ ਪਤੀ ਹੋਣ ਦਾ ਫਰਜ਼ ਠੀਕ ਤਰ੍ਹਾਂ ਨਹੀਂ ਨਿਭਾਇਆ। ਕਈ ਲੋਕਾਂ ਨੇ ਤਾਂ ਇਹ ਤੱਕ ਵੀ ਕਹਿ ਦਿੱਤਾ ਕਿ ਦੋਵੇਂ ਪਤੀ ਪਤਨੀ ਵਿੱਚ ਦਰਾਰ ਪੈ ਚੁੱਕੀ ਹੈ ਅਤੇ ਸ਼ਾਇਦ ਉਹ ਦੋਵੇਂ ਵੱਖ ਹੋ ਗਏ ਹਨ ਅਤੇ ਉਹਨਾਂ ਦਾ ਤਲਾਕ ਹੋ ਗਿਆ ਹੈ, ਪਰ ਇਸ ਬਾਰੇ ਪਰਿਵਾਰ ਵੱਲੋਂ ਕੋਈ ਖੁੱਲ੍ਹੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ। ਇਸੇ ਦੌਰਾਨ ਮਹਿਕਦੀਪ ਨੇ ਹੁਣ ਆਪਣਾ ਇੱਕ ਨਵਾਂ ਵਲੌਗ ਪੋਸਟ ਕੀਤਾ, ਜਿਸ ਦਾ ਟਾਈਟਲ ਹੈ ਕੈਂਸਰ ਜਾਂ ਡਿਪਰੈਸ਼ਨ, Mehak ਕਿਉਂ ਕਰਦੀ ਡਰਾਮੇ। ਇਸ ਵੀਡੀਓ ਦੇ ਆਉਂਦੇ ਹੀ ਲੋਕਾਂ ਦੇ ਵਿੱਚ ਦਿਲਚਸਪੀ ਹੋਰ ਵੱਧ ਗਈ। Mehak ਨੇ ਇਸ ਵਿੱਚ ਕਿਹਾ ਕਿ ਉਹ ਪਿਛਲੇ ਕਾਫੀ ਸਮੇਂ ਤੋਂ ਵਲੌਗ ਨਹੀਂ ਪਾ ਰਹੀ ਸੀ ਕਿਉਂਕਿ ਉਹ ਕੈਨੇਡਾ ਵਾਪਸ ਆ ਚੁੱਕੀ ਹੈ, ਪਰ ਉਸ ਦੀ ਗੱਲਬਾਤ ਸੁਣ ਕੇ ਇਹ ਅੰਦਾਜ਼ਾ ਲਗਾਉਣਾ ਮੁਸ਼ਕਲ ਨਹੀਂ ਸੀ ਕਿ ਉਸ ਦਾ ਰਿਸ਼ਤਾ ਆਪਣੇ ਸਹੁਰੇ ਪਰਿਵਾਰ ਅਤੇ ਰਵੀ ਨਾਲ ਪਹਿਲਾਂ ਵਰਗਾ ਨਹੀਂ ਰਿਹਾ। ਹਾਲਾਂਕਿ ਉਸ ਨੇ ਇਹ ਤੱਕ ਵੀ ਕਿਹਾ ਕਿ ਮੇਰੇ ਡਿਪਰੈਸ਼ਨ ਨੂੰ ਲੈ ਕੇ ਬਹੁਤ ਲੋਕ ਮੇਰੇ ਬਾਰੇ ਇਹੀ ਕਹਿ ਰਹੇ ਹਨ ਕਿ ਉਹ ਡਰਾਮੇ ਕਰਦੀ ਹੈ ਤੇ ਤੈਨੂੰ ਕੁਝ ਨਹੀਂ ਹੋਇਆ। ਉਸ ਨੇ ਲੋਕਾਂ ਨੂੰ ਝਾੜ ਪਾਉਂਦੇ ਹੋਏ ਕਿਹਾ ਕਿ ਡਿਪਰੈਸ਼ਨ ਇੱਕ ਨਾ ਦਿਖਣ ਵਾਲੀ ਬਿਮਾਰੀ ਹੈ, ਬਲਕਿ ਕੈਂਸਰ ਨਹੀਂ ਹੈ ਜੋ ਰਿਪੋਰਟਾਂ ਵਿੱਚ ਸਾਹਮਣੇ ਆਵੇ, ਤੇ ਜੇਕਰ ਮੈਂ ਇੰਨਾ ਹੀ ਡਰਾਮਾ ਕਰਦੀ ਹਾਂ ਤਾਂ ਰੱਬ ਮੈਨੂੰ ਆਪਣੇ ਆਪ ਦੇਖੇਗਾ। ਤੇ ਉਸ ਨੇ ਪਰਿਵਾਰ ਤੋਂ ਦੂਰ ਰਹਿਣ ਬਾਰੇ ਵੀ ਇਸ਼ਾਰਾ ਕਰਦੇ ਹੋਏ ਕਿਹਾ ਕਿ ਮੁਸੀਬਤ ਵਿੱਚ ਜੇਕਰ ਆਪਣੇ ਹੀ ਸਾਥ ਛੱਡ ਜਾਣ ਤਾਂ ਬੇਗਾਨਿਆਂ ਤੋਂ ਕਿਉਂ ਆਸ ਰੱਖਣੀ। ਉਸ ਨੇ ਰੋਂਦਿਆਂ ਇਹ ਵੀ ਕਿਹਾ ਕਿ ਉਹ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਬਹੁਤ ਸਮਝਾ ਕੇ ਅਤੇ ਹਿੰਮਤ ਜੁਟਾ ਕੇ ਬਾਹਰ ਆਈ ਹੈ, ਪਰ ਇਹ ਉਸ ਦੇ ਲਈ ਬੇਹੱਦ ਔਖਾ ਹੈ। ਉਸ ਨੇ ਦੱਸਿਆ ਕਿ ਡਿਪਰੈਸ਼ਨ ਵਰਗੀ ਬਿਮਾਰੀ ਰੱਬ ਕਿਸੇ ਨੂੰ ਵੀ ਨਾ ਲਾਵੇ, ਕਿਉਂਕਿ ਜਿਸ ਤਨ ਤੇ ਇਹ ਬਿਮਾਰੀ ਲੱਗਦੀ ਹੈ ਉਸੇ ਨੂੰ ਹੀ ਪਤਾ ਹੁੰਦਾ ਹੈ ਇਸ ਦਾ ਦਰਦ ਕੀ ਹੁੰਦਾ ਹੈ। ਫਿਰ ਵੀ ਉਸ ਦੀ ਹਾਲਤ ਅਤੇ ਬੋਲ ਇਹ ਦਰਸਾਉਂਦੇ ਹਨ ਕਿ ਉਹ ਅੰਦਰੋਂ ਕਾਫੀ ਟੁੱਟੀ ਹੋਈ ਹੈ। ਉਸ ਨੇ ਇਹ ਵੀ ਕਿਹਾ ਕਿ ਉਹ ਸਹੀ ਸਮੇਂ ਤੇ ਸਭ ਕੁਝ ਦੱਸੇਗੀ, ਪਰ ਇਸ ਵੇਲੇ ਉਹ ਨਹੀਂ ਚਾਹੁੰਦੀ ਕਿ ਉਸ ਦੀ ਕੋਈ ਗੱਲ ਗਲਤ ਤਰ੍ਹਾਂ ਸਮਝੀ ਜਾਵੇ।
ਦੂਜੇ ਪਾਸੇ ਮਨਿੰਦਰ ਮਾਂਗਟ ਅਤੇ ਉਸ ਦੀ ਪਤਨੀ ਸ਼ਰਨ ਵੀ ਇਸ ਸਮੇਂ ਪੰਜਾਬ ਆਏ ਹੋਏ ਹਨ। ਲੋਕਾਂ ਨੂੰ ਉਮੀਦ ਸੀ ਕਿ ਉਹ ਇਸ ਮਾਮਲੇ ਤੇ ਕੁਝ ਸਪਸ਼ਟਤਾ ਦੇਣਗੇ, ਪਰ ਉਹਨਾਂ ਨੇ ਵੀ ਅਜੇ ਤੱਕ ਕੋਈ ਨਾ ਵਲੌਗ ਵਿੱਚ ਇਸ ਦਾ ਜ਼ਿਕਰ ਕੀਤਾ ਅਤੇ ਨਾ ਹੀ ਮਹਿਕਦੀਪ ਨਾਲ ਉਹ ਮਿਲੇ ਹਨ। ਮਹਿਕਦੀਪ ਵੀ ਲਗਾਤਾਰ ਆਪਣੇ ਇੰਸਟਾਗ੍ਰਾਮ ਤੇ ਸੈਡ ਸੈਡ ਸਟੇਟਸ ਪਾ ਰਹੀ ਹੈ, ਜਿਸ ਨਾਲ ਲੋਕ ਹੋਰ ਵੀ ਚਿੰਤਤ ਹੋ ਰਹੇ ਹਨ। ਕਈ ਵੇਰਵਿਆਂ ਮਹਿਕਦੀਪ ਨੇ ਆਪਣੇ ਪਹਿਲਾਂ ਦੇ ਵਲੌਗਾਂ ਵਿੱਚ ਦਰਸਾਇਆ ਕਿ ਉਹ ਕਿਸੇ ਕਿਸਮ ਦਾ ਦਿਖਾਵਾ ਨਹੀਂ ਕਰਦੀ ਅਤੇ ਜੇਕਰ ਉਹ ਕਿਸੇ ਗਲਤ ਕੰਮ ਵਿੱਚ ਹੋਵੇ ਤਾਂ ਰੱਬ ਸਭ ਕੁਝ ਦੇਖਦਾ ਹੈ। ਉਸ ਦੇ ਲਫ਼ਜ਼ ਸਨ ਕਿ ਜਿਹੜਾ ਵੀ ਉਸ ਦੇ ਬਾਰੇ ਗਲਤ ਸੋਚ ਰੱਖਦਾ ਹੈ, ਉਹ ਰੱਬ ਨੂੰ ਆਪੇ ਜਵਾਬਦੇਹ ਹੋਵੇਗਾ। ਇਹਨਾਂ ਬਿਆਨਾਂ ਤੋਂ ਵੀ ਲੋਕ ਅੰਦਾਜ਼ਾ ਲਗਾਉਂਦੇ ਰਹੇ ਕਿ ਪਰਿਵਾਰ ਦੇ ਅੰਦਰ ਕੁਝ ਨਾ ਕੁਝ ਗਲਤ ਜ਼ਰੂਰ ਚੱਲ ਰਿਹਾ ਹੈ। ਕੁਝ ਦਿਨ ਪਹਿਲਾਂ ਇੱਕ ਵਿਅਕਤੀ ਨੇ ਸੋਸ਼ਲ ਮੀਡੀਆ ਤੇ ਲਿਖਿਆ ਸੀ ਕਿ ਮਹਿਕ ਆਪਣੀ ਸੱਸ ਦੇ ਨਾਲ ਬੈਠ ਕੇ ਮਨਿੰਦਰ ਮਾਂਗਟ ਦੀ ਪਤਨੀ ਸ਼ਰਨ ਦੇ ਬਾਰੇ ਉਲਟੀਆਂ ਸਿੱਧੀਆਂ ਗੱਲਾਂ ਕਰਦੀ ਸੀ। ਇਸ ਕਾਰਨ ਪਰਿਵਾਰ ਦੇ ਵਿੱਚ ਤਣਾਅ ਵਧਣ ਲੱਗਾ, ਪਰ ਇਸ ਦਾਅਵੇ ਦੀ ਕੋਈ ਪੁਸ਼ਟੀ ਨਹੀਂ ਹੋਈ। ਇਸ ਲਈ ਇਸ ਨੂੰ ਇੱਕ ਅਫਵਾਹ ਹੀ ਮੰਨਿਆ ਜਾ ਰਿਹਾ ਹੈ। ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਲੋਕਾਂ ਦੀ ਰੁਚੀ ਘੱਟ ਨਹੀਂ ਹੋ ਰਹੀ, ਬਲਕਿ ਹਰ ਨਵੇਂ ਵਲੌਗ ਅਤੇ ਹਰ ਨਵੀਂ ਅਪਡੇਟ ਨਾਲ ਇਹ ਮਾਮਲਾ ਹੋਰ ਜ਼ਿਆਦਾ ਗੰਭੀਰਤਾ ਨਾਲ ਬਣਦਾ ਜਾ ਰਿਹਾ ਹੈ। ਅੱਜ ਕੱਲ੍ਹ ਮਹਿਕਦੀਪ ਕਹਿ ਚੁੱਕੀ ਹੈ ਕਿ ਉਹ ਕੁਝ ਹੀ ਦਿਨਾਂ ਵਿੱਚ ਪਰਿਵਾਰ ਕੋਲ ਵਾਪਸ ਜਾਏਗੀ, ਤਾਂ ਅੱਜ ਫਾਈਨਲੀ ਉਹ ਕੈਨੇਡਾ ਪਹੁੰਚ ਚੁੱਕੀ ਹੈ ਤੇ ਉਹ ਕਾਫੀ ਦਿਨਾਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੀ ਹੈ। ਪਰ ਜੋ ਕੁਝ ਉਹ ਆਪਣੇ ਚੈਨਲ ਤੇ ਦੱਸਦੀ ਹੈ, ਉਸ ਤੋਂ ਇਹ ਵੀ ਨਹੀਂ ਲੱਗਦਾ ਕਿ ਉਸ ਦਾ ਰਿਸ਼ਤਾ ਪਹਿਲਾਂ ਵਰਗਾ ਬਣਿਆ ਹੋਇਆ ਹੈ, ਬਲਕਿ ਉਸ ਨੇ ਨਾ ਹੀ ਆਪਣੀ ਵੀਡੀਓ ਦੇ ਵਿੱਚ ਪਰਿਵਾਰ ਦੇ ਬਾਰੇ ਹੀ ਕੁਝ ਕਿਹਾ ਹੈ। ਲੋਕ ਉਡੀਕ ਕਰ ਰਹੇ ਹਨ ਕਿ ਉਹ ਸਭ ਕੁਝ ਖੁੱਲ੍ਹ ਕੇ ਇੱਕ ਨਾ ਇੱਕ ਦਿਨ ਜ਼ਰੂਰ ਦੱਸੇਗੀ ਤੇ ਜਿਵੇਂ ਹੀ ਮਹਿਕ ਕੁਝ ਆਪਣੀ ਇਸ ਸਟੋਰੀ ਦੇ ਬਾਰੇ ਸੱਚ ਦੱਸੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।